ਪਿਆਰੇ ਭਰੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel Amarjit Singh ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਛਿਹੱਤਰ, ਸਿਮਰਨ ਸਿੰਘ ਭੈਰੋ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਦੀ ਨਾਲ ਰਾਜਕੁਮਾਰ ਵੇਰਕਾ ਜੀ ਵੀ ਪਹੁੰਚੇ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਵੀ ਪਹਿਲੀ ਗੱਲ ਹੈ ਕਿ ਮੈਂ ਇਲਾਕੇ 'ਚ ਦੇਖ ਰਿਹਾ, ਭਾਰੀ ਲੋਕਾਂ 'ਚ ਉਤਸ਼ਾਹ ਹੈ, ਭਾਰੀ ਜ਼ੋਰ ਹੈ ਔਰ ਲੋਕ ਉਤਾਵਲੇ ਹੈ ਕਦੋਂ ਇੱਕੀ ਤਰੀਕ ਆਵੇ ਤੇ ਸਿਮਰਨਜੀਤ ਸਿੰਘ ਭੈਰੋ ਨੂੰ ਉਹ ਆਪਣਾ ਕੌਂਸਲਰ ਲੋਕ ਬਣਾਉਣਾ ਚਾਹੁੰਦੇ ਹੈ ਔਰ ਲੋਕ ਤਿਆਰ ਬਰ ਤਿਆਰ ਹੈ। ਮੈਂ ਜਿਸ ਜਿਸ ਘਰ 'ਚ ਗਿਆ ਹੈ ਔਰ ਮੈਨੂੰ ਕਹਿਣ ਦੀ ਲੋੜ ਨਹੀਂ ਪਈ, ਆਪਣੇ ਆਪ ਲੋਕਾਂ ਨੇ ਕਿਹਾ ਕਿ ਇਹ ਸਾਡਾ ਬੱਚਾ ਆ, ਅਸੀਂ ਇਹਨੂੰ ਜਿਤਾਉਣਾ ਆ, ਸਾਡਾ ਸਾਰਿਆਂ ਦਾ ਇਹ ਵਾਅਦਾ ਹੈ ਔਰ ਮੈਨੂੰ ਖੁਸ਼ੀ ਹੈ ਕਿ ਸਿਮਰਨਜੀਤ ਸਿੰਘ ਭੈਰੋ ਭਾਰੀ ਵੋਟਾਂ ਤੋਂ ਜਿੱਤੇਗਾ।
ਇਸ ਜੇ ਦੇਖਿਆ ਜਾਵੇ ਆਮ ਆਦਮੀ ਪਾਰਟੀ, ਬੀਜੇਪੀ, ਹੋਰ ਵੀ ਪਾਰਟੀਆਂ ਜਿਹੜੀਆਂ ਉਹ ਬੜਾ ਦਾਅਵਾ ਕਰਦੇ ਪਏ ਕਿ ਜਿੱਤ ਸਾਡੀ ਹੈਗੀ ਆ।
ਭਾਈ, ਕੋਈ ਨਹੀਂ ਹੈ ਟੱਕਰ ਮੇ, ਪੜੋ ਮਤ ਕਿਸ ਚੱਕਰ ਮੇ, ਕਿਸੇ ਚੱਕਰ 'ਚ ਪੈਣ ਦੀ ਲੋੜ, ਭੈਰੋ ਜਿੱਤਿਆ ਹੀ।
ਪਿਆਰੇ ਸਰੋਤੇ, ਪਿਆਰੇ ਭਰੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel Amarjit ਦੇ ਨਾਲ। ਇਸ ਟਾਈਮ ਅਸੀਂ ਭੈਰੋ ਜੀ ਨਾਲ ਗੱਲ ਕਰਾਂਗੇ, ਜੋ ਕਾਂਗਰਸ ਉਮੀਦਵਾਰ ਨੇ, ਉਹ ਕੀ ਕਹਿਣਾ ਚਾਹੁੰਦੇ ਤੇ ਰਾਜਕੁਮਾਰ ਵੇਰਕਾ ਜੀ ਵੀ ਪਹੁੰਚੇ ਆ, ਉਨ- ਉਸ ਬਾਰੇ ਵੀ ਜਾਣਦੇ ਆ। ਹਾਂਜੀ ਭੈਰੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਜਿਸ ਤਰ੍ਹਾਂ ਕਿ ਡੋਰ ਟੂ ਡੋਰ ਅੱਜ ਤੁਸੀਂ ਲੋਕਾਂ ਦੇ ਵੱਲ ਗਏ ਜੇ, ਕਿੱਦਾਂ ਦਾ ਰਿਸਪੌਂਸ ਮਿਲਿਆ ਅੱਜ ਤੁਹਾਨੂੰ?
ਜੀ ਵੇਖੋ, ਬਹੁਤ ਵਧੀਆ ਰਿਸਪੌਂਸ ਮਿਲਿਆ। ਸਾਡੇ ਐਕਸ ਮਿਨਿਸਟਰ ਡਾਕਟਰ ਰਾਜਕੁਮਾਰ ਵੇਰਕਾ ਜੀ, ਮੰਤਰੀ ਸਾਹਿਬ ਇੱਥੇ ਪਹੁੰਚੇ ਸੀ। ਉਹਨਾਂ ਨੇ ਸਾਡੀ ਇਹ ਵਾਰਡ ਨੰਬਰ ਛਿਹੱਤਰ ਦੇ ਵਿੱਚ ਡੋਰ ਟੂ ਡੋਰ ਕਰਾਇਆ ਤੇ ਲੋਕਾਂ ਦਾ ਬਹੁਤ ਉਤਸ਼ਾਹ ਸੀ। ਜੋ ਵੀ ਲੋਕ ਘਰੋਂ ਨਿਕਲ ਨਿਕਲ ਕੇ ਇਹੀ ਗੱਲ ਕਹੀ ਉਹਨਾਂ ਨੇ ਕਿ ਅਸੀਂ ਆਪ ਵੋਟ ਪਾਉਣ ਜਾਵਾਂਗੇ। ਲੋਕਾਂ ਨੇ ਇਹ ਵਿਸ਼ਵਾਸ ਦਿਵਾਇਆ ਹੈ ਸਾਨੂੰ ਕਿ ਅਸੀਂ ਆਪ ਵੋਟ ਪਾਉਣ ਜਾਵਾਂਗੇ ਟਾਈਮ ਨਾਲ ਨਿਕਲ ਕੇ ਤੇ ਇਸ ਵਾਰ ਕੌਂਸਲਰ ਤੁਹਾਨੂੰ ਹੀ ਬਣਾਵਾਂਗੇ।
ਪਰ ਚਾਹਵਾਨ ਤੇ ਬਥੇਰੇ ਹੈਗੇ ਆ, ਸਾਰੇ ਕਹਿ ਰਹੇ ਆ ਕਿ ਜਿੱਤ ਸਾਡੀ, ਭਾਵੇਂ ਉਹ ਬੀਜੇਪੀ ਆ ਭਾਵੇਂ ਆਮ ਆਦਮੀ ਪਾਰਟੀ ਆ।
ਵੇਖੋ ਜੀ, ਸਾਰੇ ਦਾਅਵੇ ਕਰਦੇ ਹੀ ਆ, ਇਹ ਤੇ ਜਨਤਾ ਦੇ ਹੱਥ ਵੱਸ ਆ, ਇੱਕੀ ਤਰੀਕ ਨੂੰ ਪਤਾ ਲੱਗ ਜਾਏਗਾ।
ਜੀ।
ਹਾਂਜੀ।
ਤੇ ਜੇ ਗੱਲ ਕਰੀਏ ਦਾਅਵੇ ਜਿਹੜੇ ਕੀਤੇ ਜਾਂਦੇ ਆ, ਪਰ ਵਾਅਦੇ ਵੀ ਕੀਤੇ ਜਾਂਦੇ ਸੀ ਨਾਲ ਹੀ ਨਾਲ ਕਿ ਅਸੀਂ ਤੁਹਾਡੇ ਸਾਰੇ ਕੰਮ ਕਰਾਵਾਂਗੇ, ਜਿਵੇਂ ਕਿ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੇ ਇੱਕ ਫੋਰਮ ਜਿਹੜਾ ਕਿ ਉਹ ਵੀ ਫਿਲ ਕੀਤਾ ਸੀ ਕਿ ਇਹ ਸਾਡੀ ਗਰੰਟੀ ਕਾਰਡ ਹੈਗੇ ਆ, ਕਿ ਸਾਡੀ ਗਰੰਟੀ ਪੱਕੀ ਹੈਗੀ ਆ, ਪਰ ਉਹ ਗਰੰਟੀ ਦੇ ਉਤਰੇ ਨਹੀਂ। ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜਨਾਨੀ ਨਾਲ ਜਨਾਨੀਆਂ ਨਾਲ ਵਾਅਦਾ ਕੀਤਾ ਸੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਅਜੇ ਤੱਕ ਕਿਸੇ ਨੂੰ ਹਜ਼ਾਰ ਹਜ਼ਾਰ ਮਿਲਿਆ ਹੀ ਨਹੀਂ। ਤਿੰਨ ਸਾਲ ਦੇ ਪੈਸੇ ਪੈਂਡਿੰਗ ਆ ਜਨਾਨੀਆਂ ਦੇ, ਉਹਨਾਂ ਨੂੰ ਇਕੱਠੇ ਦੇਣਗੇ?
ਪਰ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਇਹ ਜਿਹੜੀ ਕਣਕ ਆ ਉਹ ਨਹੀਂ ਮਿਲੇਗੀ ਤੁਹਾਨੂੰ, ਆਟੇ ਦੀਆਂ ਥੈਲੀਆਂ ਜਿਹੜੀਆਂ ਉਹ ਘਰ ਪਹੁੰਚਾਈਆਂ ਜਾਣਗੀਆਂ।
ਅਜੇ ਤੱਕ ਤਾਂ ਕਿਸੇ ਨੂੰ ਪਹੁੰਚੀਆਂ ਨਹੀਂ। ਤੁਸੀਂ ਕਣਕ ਵੀ ਜਿਹੜੀ ਮਿਲਦੀ ਉਹ ਵੀ ਲੋਕਾਂ ਦੀ ਬੰਦ ਕਰਵਾ ਦਿੱਤੀ ਗਈ ਹੈ। ਕਾਰਡ ਜਿਹੜੇ ਨੀਲੇ ਉਹ ਬੰਦ ਹੋ ਗਏ ਆ। ਲੋਕੀ ਅਜੇ ਤੱਕ ਦਫ਼ਤਰਾਂ ਦੇ ਜਾ ਕੇ, ਡੀਪੂ ਹੋਲਡਰਾਂ ਕੋਲ ਜਾ ਜਾ ਕੇ ਪਰੇਸ਼ਾਨ ਹੋ ਰਹੇ ਨੇ। ਲੋਕੀ ਸਾਡੇ ਕੋਲ ਵੀ ਆਉਂਦੇ ਨੇ, ਇਹੀ ਗੱਲ ਕਹਿੰਦੇ ਨੇ ਕਿ ਕੋਈ ਮਸਲਾ ਹੱਲ ਕਰੋ। ਪਰ ਹੁਣ ਸਰਕਾਰ ਦੇ ਹੱਥ ਵੱਸ ਹੈ ਕਿ ਇਹ ਕੰਮ ਕਰ ਸਕੇ। ਅਸੀਂ ਤਾਂ ਬਥੇਰਾ ਜ਼ੋਰ ਲਾਈਦਾ ਵੀ ਕੰਮ ਹੋਵੇ, ਪਰ ਹੁਣ ਆਪਣੇ ਹੱਥ ਲੋਕੀ ਆਪਣਾ ਕੌਂਸਲਰ ਚਾਹੁੰਦੇ ਨੇ। ਜੇ ਇੱਥੇ ਕੌਂਸਲਰ ਬਣਾਂਗੇ ਤਾਂ ਸਾਰੇ ਮਸਲੇ ਹੱਲ ਹੋਣਗੇ।